ਜਦੋਂ ਸਾਡੇ ਜ਼ਿਹਨ ਦੇ ਅੰਦਰ ਗੁਰਦੁਆਰਾ ਸਾਹਿਬ ਸ਼ਬਦ ਆਉਂਦਾ ਹੈ ਤੇ ਸਾਡੇ ਮਨ ਦੇ ਅੰਦਰ ਇੱਕ ਤਸਵੀਰ ਪੈਦਾ ਹੁੰਦੀ ਹੈ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਜਿੱਥੇ ਗੁਰਬਾਣੀ ਪਾਠ, ਗੁਰਬਾਣੀ ਕੀਰਤਨ, ਗੁਰਬਾਣੀ ਕਥਾ ਵਿਚਾਰਾਂ ਅਤੇ ਨਾਲ ਦੇ ਨਾਲ ਢਾਡੀ ਵੀਰ ਅਤੇ ਕਵੀਸ਼ਰ ਵੀਰ ਜਿੱਥੇ ਇਤਿਹਾਸ ਅਤੇ ਕਵਿਤਾਵਾਂ ਦੇ ਨਾਲ ਗੁਰਮਤਿ ਦ੍ਰਿੜ ਕਰਵਾਉਂਦੇ ਨੇ, ਇਹ ਉਹ ਅਸਥਾਨ ਹੈ ਜਿੱਥੇ ਇਹ ਸਮੁੱਚੀ ਸੇਵਾਵਾਂ ਨਿਭਾਈ ਜਾਂਦੀਆਂ ਨੇ ਤਾਂ ਕਿ ਸੰਗਤ ਨੂੰ ਗੁਰਮਤਿ ਦ੍ਰਿੜ ਕਰਵਾਈ ਜਾਵੇ। ਇਹਦੇ ਨਾਲ ਦੇ ਨਾਲ ਗੁਰਦੁਆਰਾ ਸਾਹਿਬ ਅੰਦਰ ਭੁੱਖਿਆਂ ਵਾਸਤੇ ਲੰਗਰ, ਮੁਸਾਫਰਾਂ ਵਾਸਤੇ ਆਰਾਮਗਾਹ ਅਤੇ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਦੇ ਵਾਸਤੇ, ਜਿਨ੍ਹਾਂ ਦਾ ਕੋਈ ਵੀ ਨਹੀਂ, ਉਹਨਾਂ ਦੇ ਵਾਸਤੇ ਮੁਸਾਫਰਖਾਨਾ ਦੇ ਨਾਲ ਨਾਲ ਇੱਕ ਗੁਰਦੇਵ ਪਾਤਸ਼ਾਹ ਜੀ ਨੇ ਇੱਕ ਹੋਰ ਸਿਸਟਮ ਚਲਾਇਆ ਸੀ ਕਿ ਜਿਨ੍ਹਾਂ ਦਾ ਕੋਈ ਵੀ ਨਹੀਂ, ਜਿਹੜੇ ਲੋੜਵੰਦ ਨੇ, ਜਿਹੜੇ ਅਨਾਥ ਨੇ, ਉਹਨਾਂ ਨੂੰ ਵੀ ਗੁਰਦੁਆਰਾ ਸਾਹਿਬ ਮਹਾਰਾਜ ਜੀ ਦੇ ਅੰਦਰ ਥਾਂ ਦਿੱਤੀ ਜਾਂਦੀ ਸੀ। ਰੋਗੀਆਂ ਦਾ ਰੋਗ ਦੂਰ ਕੀਤਾ ਜਾਂਦਾ ਸੀ, ਦਵਾਖਾਨੇ ਗੁਰੂ ਸਾਹਿਬ ਨੇ ਬਣਵਾਏ ਔਰ ਉਸੇ ਹੀ ਗੁਰਦੁਆਰਾ ਸਾਹਿਬ ਦੇ ਮਾਡਲ ਨੂੰ ਲੈ ਕੇ ਦਸ ਗੁਰੂ ਸਾਹਿਬਾਨਾਂ ਨੇ ਕੰਮ ਕੀਤਾ। ਭਾਵੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਹ ਕੋਹੜੀ ਜਿਹੜੇ ਲੋਕ ਸਨ, ਉਹ ਮਰੀਜ਼ ਸਨ, ਉਹਨਾਂ ਵਾਸਤੇ ਕੋਹੜੀ ਖਾਨਾ ਬਣਵਾਇਆ। ਸਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਨੇ ਦਵਾਖਾਨਾ ਬਣਵਾਇਆ, ਜਿਹਦੇ ਅੰਦਰ ਸਾਰੇ ਮਰੀਜ਼ਾਂ ਦੀ ਦੇਖਭਾਲ ਕੀਤੀ ਜਾਂਦੀ ਸੀ। ਔਰ ਅਜੋਕੇ ਸਮੇਂ ਦੇ ਅੰਦਰ ਵੀ ਸਾਡੇ ਗੁਰਦੁਆਰੇ ਸਾਹਿਬ ਦੇ ਪ੍ਰਬੰਧ ਦੇ ਹੇਠ ਬਹੁਤਾਇਤ ਰੂਪ ਦੇ ਅੰਦਰ ਗੁਰਦੁਆਰੇ ਸਾਹਿਬਾਨਾਂ ਦੇ ਅੰਦਰ ਇਹ ਸੇਵਾਵਾਂ ਨਿਭਾਈ ਜਾਂਦੀਆਂ ਨੇ। ਬੜੇ ਸੁਚੱਜੇ ਪ੍ਰਬੰਧਾਂ ਦੇ ਹੇਠ ਜਿਹੜੇ ਸਾਡੇ ਪ੍ਰਬੰਧਕ ਵੀਰ ਨੇ ਇਹ ਸੇਵਾਵਾਂ ਨਿਭਾਉਂਦੇ ਨੇ। ਅਜੋਕੇ ਸਮੇਂ ਦੇ ਅੰਦਰ ਸਾਡੇ ਪ੍ਰਬੰਧਕ ਵੀਰਾਂ ਦੇ ਵਾਸਤੇ ਉਹਨਾਂ ਦੇ ਚਰਨਾਂ ਦੇ ਅੰਦਰ ਵੀ ਇਹ ਬੇਨਤੀ ਅਸੀਂ ਕਰਨੀ ਚਾਹੁੰਦੇ ਹਾਂ ਕਿ ਵੱਖ-ਵੱਖ ਸੂਬਿਆਂ ਦੇ ਅੰਦਰ ਚੋਣਾਂ ਜਿਹੜੀਆਂ ਨੇ, ਭਾਵੇਂ ਉਹ ਕਿਸੇ ਪ੍ਰਧਾਨ ਨੂੰ ਚੁਣਨ ਵਾਸਤੇ ਹੋਣ ਜਾਂ ਇਲਾਕੇ ਦੇ ਅੰਦਰ ਗੁਰਦੁਆਰੇ ਪ੍ਰਬੰਧ ਨੂੰ ਸੰਭਾਲਣ ਦੇ ਵਾਸਤੇ ਅਹੁਦਿਆਂ ਦੀ ਜਿਹੜੀ ਹੈ ਉਹ ਚੋਣ ਕੀਤੀ ਜਾਂਦੀ ਹੈ। ਜਿਹੜਾ ਵੀ ਕੌਮ ਦੀ ਨੁਮਾਇੰਦਗੀ ਕਰਦਾ ਹੈ, ਉਹਦੇ ਜੀਵਨ ਦੇ ਅੰਦਰ ਕੁਝ ਚੀਜ਼ਾਂ ਹੋਣੀ ਬੜੀ ਜ਼ਰੂਰੀ ਨੇ ਕਿ ਪਹਿਲੀ ਗੱਲ ਉਹਦੇ ਜੀਵਨ ਦੇ ਅੰਦਰ ਸ਼ਰਧਾ ਹੋਵੇ ਗੁਰੂ ਦੇ ਪ੍ਰਤੀ, ਗੁਰਬਾਣੀ ਦੇ ਪ੍ਰਤੀ। ਦੂਜੀ ਗੱਲ ਉਹਦੇ ਜੀਵਨ ਦੇ ਅੰਦਰ ਗਿਆਨ ਹੋਵੇ, ਗਿਆਨ ਦੇ ਨਾਲ ਸ਼ਰਧਾ ਹੋਣੀ ਬੜੀ ਜ਼ਰੂਰੀ ਹੈ ਤੇ ਸ਼ਰਧਾ ਦੇ ਨਾਲ ਗਿਆਨ ਹੋਣਾ ਬੜਾ ਜ਼ਰੂਰੀ ਹੈ। ਉਹਦੇ ਜੀਵਨ ਦੇ ਅੰਦਰ ਇੱਕ ਜੀਵਨ ਦੇ ਵਿੱਚ ਇਹ ਸੋਚ ਹੋਵੇ ਕਿ ਮੈਂ ਹੁੱਬ ਦੇ ਨਾਲ, ਪੂਰੀ ਹੁੱਬ ਦੇ ਨਾਲ ਮੈਂ ਗੁਰਮਤਿ ਦਾ ਪ੍ਰਚਾਰ ਅਤੇ ਪ੍ਰਸਾਰ ਕਰਨਾ ਹੈ। ਉਹਦੇ ਮਨ ਦੇ ਅੰਦਰ ਇਹ ਤਾਂਘ ਹੋਵੇ ਕਿ ਮੈਂ ਗੁਰਬਾਣੀ ਦਾ ਪ੍ਰਚਾਰ ਔਰ ਪ੍ਰਸਾਰ ਕਰਨਾ ਹੈ, ਕੇਵਲ ਚੌਧਰਾਂ ਨੂੰ ਨਹੀਂ ਮਾਣਨਾ, ਕਿਉਂਕਿ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਪ੍ਰਧਾਨ ਨਹੀਂ ਹੁੰਦਾ, ਕੋਈ ਉੱਚੇ ਅਹੁਦੇ ਤੇ ਬੈਠਣ ਵਾਲਾ ਨਹੀਂ ਹੁੰਦਾ। ਗੁਰਦੁਆਰਾ ਸਾਹਿਬ ਦੇ ਅੰਦਰ ਜੇ ਕੋਈ ਸਰਵੋੱਚ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਬਾਕੀ ਲਗਭਗ ਸਾਰੇ ਹੀ ਸੇਵਾਦਾਰ ਨੇ, ਸਾਰੇ ਹੀ ਦਾਸ ਨੇ। ਸੋ ਇਹ ਬਿਰਤੀ ਤਿਆਗ ਕੇ ਅਸੀਂ ਗੁਰਵਾ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧ ਨੇ, ਉਹਨਾਂ ਦੇ ਅੰਦਰ ਅਸੀਂ ਕਦਮ ਰੱਖਣਾ ਹੈ ਕਿ ਅਸੀਂ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਨੂੰ ਸਾਂਭਣਾ ਹੈ, ਤਾਂ ਜੋ ਅਸੀਂ ਦੁਨੀਆ ਦੇ ਅੰਦਰ ਗੁਰਮਤ ਜਿਹੜੀ ਹੈ ਉਹਦਾ ਪ੍ਰਚਾਰ ਔਰ ਪ੍ਰਸਾਰ ਅਸੀਂ ਢੰਗ ਦੇ ਨਾਲ ਕਰ ਸਕੀਏ। ਲੇਕਿਨ ਜਿੱਥੇ ਬਹੁਤ ਸਾਰੇ ਗੁਰਦੁਆਰੇ ਸਾਹਿਬਾਨਾਂ ਦੇ ਅੰਦਰ ਪ੍ਰਬੰਧਕ ਕਮੇਟੀਆਂ ਬਹੁਤ ਸੋਹਣਾ ਕੰਮ ਵੀ ਕਰਦੀਆਂ ਨੇ ਔਰ ਪ੍ਰਬੰਧਕ ਵੀਰ ਬੜੇ ਸੁਚੱਜੇ ਢੰਗ ਦੇ ਨਾਲ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਵੀ ਕਰਦੇ ਨੇ, ਉੱਥੇ ਹੀ ਕਈ ਵਾਰੀ ਇਹ ਦੇਖਣ ਨੂੰ ਵੀ ਆ ਜਾਂਦਾ ਹੈ ਕਿ ਕਈ ਗੁਰਦੁਆਰੇ ਸਾਹਿਬਾਨਾਂ ਦੇ ਅੰਦਰ ਗੁਰਮਤਿ ਦੀ ਧੱਜੀਆਂ ਵੀ ਉਡਾਈ ਜਾਂਦੀਆਂ ਨੇ। ਗੁਰਬਾਣੀ ਦਾ ਪ੍ਰਚਾਰ ਜਿਹੜਾ ਪ੍ਰਚਾਰ ਔਰ ਪ੍ਰਸਾਰ ਉਸ ਰੂਪ ਦੇ ਅੰਦਰ ਨਹੀਂ ਹੁੰਦਾ ਜਿਵੇਂ ਹੋਣਾ ਚਾਹੀਦਾ ਹੈ, ਔਰ ਗੁਰਮਤਿ ਔਰ ਸਿੱਖ ਰਹਿਤ ਮਰਿਆਦਾ ਦੇ ਵੱਲ ਕੋਈ ਧਿਆਨ ਵੀ ਨਹੀਂ ਦਿੱਤਾ ਜਾਂਦਾ। ਇਹੀ ਕਾਰਨ ਹੈ ਕਿ ਵੱਖੋ ਵੱਖਰੇ ਗੁਰਦੁਆਰੇ ਸਾਹਿਬਾਨਾਂ ਦੇ ਅੰਦਰ ਵੱਖਰੋ ਵੱਖੋ ਵੱਖਰੀ ਮਰਿਆਦਾਵਾਂ ਬਣ ਜਾਂਦੀਆਂ ਨੇ। ਸੋ ਜਿਹੜੇ ਵੀ ਪ੍ਰਬੰਧਕ ਵੀਰ ਅਹੁਦਾ ਸਾਂਭਣ, ਉਹਨਾਂ ਦੇ ਵਾਸਤੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਕੇਵਲ ਇੱਕ ਜਥੇਬੰਦੀ ਦੇ ਹੋ ਕੇ ਉਹ ਗੁਰਦੁਆਰੇ ਸਾਹਿਬ ਨੂੰ ਨਾ ਸਾਂਭਣ, ਲਗਭਗ ਸਮੁੱਚੇ ਪੰਥ ਨੂੰ ਲੈ ਕੇ ਨਾਲ ਚੱਲਣ। ਸਿੱਖ ਰਹਿਤ ਮਰਿਆਦਾ ਜੋ ਕਿ ਅਕਾਲ ਤਖਤ ਸਾਹਿਬ ਤੋਂ ਪੰਥ ਪ੍ਰਵਾਨਿਤ ਹੈ, ਉਹੀ ਗੁਰਦੁਆਰੇ ਦੇ ਅੰਦਰ ਲਾਗੂ ਕਰਵਾਉਣ, ਤਾਂ ਕਿ ਹਰ ਇੱਕ ਸੰਪਰਦਾ, ਹਰ ਇੱਕ ਸੰਸਥਾ ਜੋ ਗੁਰਮਤਿ ਦੇ ਅਕੀਦੇ ਦੇ ਵਾਸਤੇ ਕੰਮ ਕਰ ਰਹੀ ਹੈ, ਜੋ ਗੁਰਮਤਿ ਦੇ ਪ੍ਰਚਾਰ ਔਰ ਪ੍ਰਚਾਰ ਵਾਸਤੇ ਕੰਮ ਕਰ ਰਹੀ ਹੈ, ਉਹ ਗੁਰਦੁਆਰੇ ਸਾਹਿਬ ਦੇ ਅੰਦਰ ਆ ਕੇ ਆਪਣਾ ਆਪਣਾ ਯੋਗਦਾਨ ਪਾ ਸਕਣ, ਤਾਂ ਕਿ ਕਿਸੇ ਇੱਕ ਜਥੇਬੰਦੀ ਦੇ ਅੰਦਰ ਵੰਡ ਕੇ ਅਸੀਂ ਪੰਥ ਨੂੰ ਹੋਰ ਸੌੜਾ, ਹੋਰ ਛੋਟਾ ਨਾ ਕਰ ਸਕੀਏ। ਵੈਸੇ ਹੀ ਅੱਜ ਜਾਤਾਂ ਪਾਤਾਂ ਦੇ ਗੁਰਦੁਆਰੇ ਸਾਹਿਬ ਜਿਹੜੇ ਨੇ ਉਹ ਆ ਗਏ ਨੇ। ਜਾਤਾਂ ਪਾਤਾਂ ਦੀ ਵੰਡੀਆਂ ਕਰਕੇ ਇਹ ਵੱਖਰੀ ਜਾਤ ਦਾ ਗੁਰਦੁਆਰਾ, ਉਹ ਵੱਖਰੀ ਜਾਤ ਦਾ ਗੁਰਦੁਆਰਾ, ਇਹ ਇਹਦੇ ਅੰਦਰ ਸਾਡਾ ਬਹੁਤ ਵੱਡਾ ਜਿਹੜਾ ਪੰਥਕ ਤੌਰ ਤੇ ਨੁਕਸਾਨ ਹੋਇਆ ਹੈ। ਦੂਜੇ ਪਾਸੇ ਅਸੀਂ ਇਹ ਵੱਖਰੀ ਸੰਪਰਦਾ ਦਾ ਗੁਰਦੁਆਰਾ, ਇਹ ਸਾਡੀ ਵੱਖਰੀ ਸੰਪਰਦਾ ਹੋ ਗਈ, ਇਹ ਵੱਖਰਾ ਜਿਹੜਾ ਹੈ ਉਹ ਸੰਸਥਾ ਹੋ ਗਈ, ਇਹਦੇ ਕਰਕੇ ਵੀ ਸਾਡਾ ਪੰਥਕ ਤੌਰ ਤੇ ਜਿਹੜਾ ਹੈ ਉਹ ਨੁਕਸਾਨ ਹੋ ਰਿਹਾ ਹੈ। ਸੋ ਇਹ ਸੋਚਣ ਦੀ ਲੋੜ ਹੈ ਕਿ ਜਿਹੜਾ ਵੀ ਨੁਮਾਇੰਦਾ ਕੌਮ ਨਿਯਤ ਕਰਦੀ ਹੈ ਔਰ ਉਸ ਨੂੰ ਸੇਵਾ ਦਾ ਮੌਕਾ ਦਿੰਦੀ ਹੈ, ਉਹ ਸਰਬ ਸਾਂਝਾ ਇੱਕ ਸੇਵਾਦਾਰ ਹੋ ਕੇ ਸਰਬ ਸਾਂਝੇ ਤੌਰ ਦੇ ਉੱਤੇ ਪੰਥ ਦੇ ਅੰਦਰ ਉਹ ਆਪਣਾ ਯੋਗਦਾਨ ਪਾਵੇ ਔਰ ਗੁਰਦੁਆਰੇ ਪ੍ਰਬੰਧ ਨੂੰ ਸੁਚਾਰੂ ਰੂਪ ਦੇ ਅੰਦਰ ਨਿਭਾਵੇ। ਦੂਜੀ ਗੱਲ, ਉਹ ਪ੍ਰਬੰਧਕ ਸੱਜਣ ਜਿਸ ਨੂੰ ਲਗਭਗ, ਕਿਉਂਕਿ ਅੱਜ ਵੋਟ ਸਿਸਟਮ ਹੈ ਔਰ ਵੋਟ ਸਿਸਟਮ ਕਰਕੇ ਉਸ ਇਲਾਕੇ ਦਾ ਨੁਮਾਇੰਦਾ ਜਿਹੜਾ ਹੈ ਉਹ ਚੁਣਿਆ ਜਾਂਦਾ ਹੈ ਕਿ ਕੌਮੀ ਤੌਰ ਦੇ ਉੱਤੇ ਪ੍ਰਬੰਧਕ ਜਿਹੜਾ ਹੋਏਗਾ ਉਹ ਕੈਸਾ ਹੋਵੇਗਾ, ਉਹ ਕੌਣ ਹੋਵੇਗਾ। ਉਹਦੇ ਜੀਵਨ ਦੇ ਅੰਦਰ ਇੱਕ ਬੜੀ ਜ਼ਰੂਰੀ ਚੀਜ਼ ਉਹ ਚਾਹੀਦੀ ਹੈ ਕਿ ਉਹ ਨਿਮਰਤਾ ਦੇ ਨਾਲ ਆਪਣੇ ਸਾਰੇ ਜਿਹੜੇ ਅਹੁਦੇਦਾਰ ਨੇ, ਬਾਕੀ ਦੇ ਜਿਹੜੇ ਸੇਵਾਦਾਰ ਨੇ, ਉਹਨਾਂ ਨਾਲ ਪੇਸ਼ ਆਵੇ। ਕਿਉਂਕਿ ਵੇਖਣ ਨੂੰ ਮਿਲਦਾ ਔਰ ਬਹੁਤ ਸਾਰੇ ਪ੍ਰਚਾਰਕ ਵੀਰਾਂ ਦੇ ਨਾਲ ਸਾਡੀ ਗੱਲਬਾਤ ਵੀ ਹੁੰਦੀ ਹੈ ਕਿ ਜਿਹੜਾ ਵੀ ਪ੍ਰਬੰਧ ਸਾਂਭ ਕੇ ਪ੍ਰਬੰਧਕ ਬੈਠਾ ਹੈ, ਜਦੋਂ ਉਹ ਕਿਸੇ ਆਪਣੇ ਮੁਲਾਜ਼ਮ ਦੇ ਨਾਲ ਗੱਲਬਾਤ ਕਰਦਾ ਹੈ ਤੇ ਉਹਦੀ ਗੱਲਬਾਤ ਕਰਨ ਦਾ ਜਿਹੜਾ ਲਹਿਜ਼ਾ ਹੁੰਦਾ ਹੈ ਉਹ ਕੋਈ ਬਹੁਤਾ ਚੰਗਾ ਨਹੀਂ ਹੁੰਦਾ, ਉਹਦੇ ਅੰਦਰ ਨਿਮਰਤਾ ਨਹੀਂ ਹੁੰਦੀ।
ਜਦੋਂ ਵੀ ਅਸੀਂ ਆਪਣੇ ਕਿਸੇ ਮੁਲਾਜ਼ਮ ਦੇ ਨਾਲ ਗੱਲਬਾਤ ਕਰਦੇ ਹਾਂ, ਭਾਵੇਂ ਉਹ ਸਾਡੇ ਗ੍ਰੰਥੀ ਸਾਹਿਬਾਨ ਨੇ, ਭਾਵੇਂ ਰਾਗੀ ਸਾਹਿਬਾਨ ਨੇ, ਭਾਵੇਂ ਸਾਡੇ ਉਹ ਸੇਵਾਦਾਰ ਨੇ, ਚੌਰ ਬਰਦਾਰ ਨੇ, ਜਾਂ ਜਿਹੜਾ ਲੰਗਰ ਪ੍ਰਸ਼ਾਦਾ ਤਿਆਰ ਕਰਾਉਣ ਵਾਲੇ ਲਾਂਗਰੀ ਵੀਰ ਨੇ, ਜਾਂ ਜਿਹੜਾ ਕੜਾਹ ਪ੍ਰਸ਼ਾਦ ਵਰਤਾ ਰਿਹਾ ਸੇਵਾਦਾਰ ਹੈ। ਕਹਿਣ ਤੋਂ ਭਾਵ ਕਿ ਜੋ ਵੀ ਸੇਵਾਦਾਰ ਸੇਵਾ ਨਿਭਾ ਰਿਹਾ ਹੈ, ਜਿਹੜਾ ਵੀ ਆਗੂ ਚੁਣਿਆ ਜਾਂਦਾ ਹੈ ਜਾਂ ਮੈਂਬਰ ਚੁਣਿਆ ਜਾਂਦਾ ਹੈ, ਉਹਦੀ ਗੱਲਬਾਤ ਕਰਨ ਦਾ ਜਿਹੜਾ ਢੰਗ ਹੈ ਉਹ ਆਪਣੇ ਉਹਨਾਂ ਮੈਂਬਰਾਂ ਦੇ ਨਾਲ, ਆਪਣੇ ਉਹਨਾਂ ਸੇਵਾਦਾਰਾਂ ਦੇ ਨਾਲ, ਆਪਣੀ ਉਸ ਟੀਮ ਦੇ ਨਾਲ ਵਧੀਆ ਹੋਣਾ ਚਾਹੀਦਾ। ਉਹਦੀ ਬੋਲੀ ਦੇ ਅੰਦਰ ਮਿਠਾਸ ਔਰ ਨਿਮਰਤਾ ਹੋਣੀ ਚਾਹੀਦੀ ਹੈ ਤਾਂ ਕਿ ਉਹ ਜੇ ਇੱਕ ਟੀਮ ਵਰਕ ਦੇ ਤੌਰ ਦੇ ਉੱਤੇ ਉਹ ਕੰਮ ਸੁਚੱਜੇ ਤੌਰ ਤੇ ਕੰਮ ਕਰ ਸਕਣ। ਦੂਜੀ ਗੱਲ ਕਿ ਉਹ ਗੁਰਮਤਿ ਦਾ ਧਾਰਨੀ ਹੋਵੇ, ਉਹਨੂੰ ਜੀਵਨ ਦੇ ਅੰਦਰ ਇਹ ਪਤਾ ਹੋਵੇ, ਗਿਆਨ ਹੋਵੇ ਕਿ ਗੁਰੂ ਦੀ ਮੱਤ ਕੀ ਕਹਿੰਦੀ ਹੈ। ਉਹ ਗੁਰਬਾਣੀ ਦਾ ਗਿਆਨ ਰੱਖਦਾ ਹੋਵੇ, ਉਹ ਗੁਰਬਾਣੀ ਦੇ ਉੱਤੇ ਸ਼ਰਧਾ ਰੱਖਦਾ ਹੋਵੇ ਔਰ ਉਹਦੇ ਅੰਦਰ ਇੱਕ ਹੁੱਬ ਹੋਵੇ, ਉਹਦੇ ਅੰਦਰ ਇੱਕ ਤਾਂਘ ਹੋਵੇ ਕਿ ਮੈਂ ਗੁਰਬਾਣੀ ਦਾ ਪ੍ਰਚਾਰ ਔਰ ਪ੍ਰਸਾਰ ਕਰਨਾ ਹੈ। ਤਾਂ ਕਿ ਜੋ ਕਿ ਬਹੁਤਾਇਤ ਰੂਪ ਦੇ ਅੰਦਰ ਅਸੀਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਗੁਰਦੁਆਰੇ ਸਾਹਿਬਾਨਾਂ ਦੇ ਅੰਦਰ ਕੁਝ ਥਾਵਾਂ ਤੇ ਮਰਿਆਦਾ ਦੀ ਧੱਜੀਆਂ ਵੀ ਉਡਾ ਦਿੱਤੀਆਂ ਜਾਂਦੀਆਂ ਨੇ ਔਰ ਪ੍ਰਬੰਧਕ ਸੱਜਣ ਵੀ ਉਸ ਰੂਪ ਦੇ ਅੰਦਰ ਆਪਣਾ ਸਪਸ਼ਟੀਕਰਨ ਦੇ ਨਹੀਂ ਪਾਉਂਦੇ ਕਿ ਅਸੀਂ ਕਿਉਂ ਇਹ ਪ੍ਰੋਗਰਾਮ ਉਲੀਕੇ ਗਏ ਜੋ ਗੁਰਮਤਿ ਦੇ ਉਲਟ ਸਨ। ਸੋ ਪਹਿਲੀ ਗੱਲ, ਜਿਹੜਾ ਵੀ ਕੌਮ ਆਗੂ ਚੁਣੇ ਉਹਦੇ ਜੀਵਨ ਦੇ ਅੰਦਰ ਗਿਆਨ ਹੋਵੇ, ਉਹਦੇ ਜੀਵਨ ਦੇ ਅੰਦਰ ਸ਼ਰਧਾ ਹੋਵੇ, ਉਹਦੇ ਜੀਵਨ ਦੇ ਅੰਦਰ ਤਾਂਘ ਹੋਵੇ, ਉਹਦੇ ਅੰਦਰ ਸੇਵਾ ਕਰਨ ਦਾ ਇੱਕ ਵਲ ਢੰਗ ਹੋਵੇ, ਉਹਦੇ ਅੰਦਰ ਸੇਵਾ ਕਰਨ ਦੀ ਇੱਕ ਤਾਂਘ ਹੋਵੇ ਕਿ ਮੈਂ ਆਪਣੇ ਪੰਥ ਦੀ, ਆਪਣੇ ਗ੍ਰੰਥ ਦੀ ਕਿਸ ਰੂਪ ਦੇ ਅੰਦਰ ਸੇਵਾ ਕਰਨੀ ਹੈ। ਸਾਡੇ ਭਾਈ ਗੁਰਦਾਸ ਜੀ ਇੱਕ ਬੜਾ ਸੋਹਣਾ ਬਚਨ ਕਰਦੇ ਨੇ, ਉਹ ਕਹਿੰਦੇ ਨੇ ਕਿ ਸੰਗਤ ਬੜੀ ਆਸ ਲੈ ਕੇ ਗੁਰਦੁਆਰਾ ਸਾਹਿਬ ਜਾਂਦੀ ਹੈ, ਬਹੁਤ ਆਸ ਲੈ ਕੇ ਜਾਂਦੀ ਹੈ ਕਿ ਉੱਥੇ ਸਾਨੂੰ ਗੁਰਮਤਿ ਅਸੀਂ ਦ੍ਰਿੜ ਕਰਨ ਵਾਸਤੇ ਜਾਣਾ ਹੈ। ਉੱਥੇ ਸਾਡੇ ਜੀਵਨ ਦੇ ਅੰਦਰ ਜਿੰਨੀਆਂ ਸਮੱਸਿਆਵਾਂ ਨੇ ਨਾ, ਉਹ ਸਾਡੀਆਂ ਸਮੱਸਿਆਵਾਂ ਗੁਰਦੁਆਰਾ ਸਾਹਿਬ ਜਾ ਕੇ ਹੀ ਖਤਮ ਹੋ ਸਕਦੀਆਂ ਨੇ ਔਰ ਹੁੰਦੀਆਂ ਵੀ ਨੇ। ਪਰ ਭਾਈ ਗੁਰਦਾਸ ਜੀ ਕਹਿੰਦੇ ਨੇ ਕਹਿੰਦੇ ਨੇ ਕਿ ਮਾਇਆ ਡਰ ਡਰਪਤ ਹਾਰ ਗੁਰਦੁਆਰੇ ਜਾਵੈ, ਤਾਹਾਂ ਜੋ ਮਾਇਆ ਵਿਆਪੈ ਕਹਾਂ ਠਹਿਰਾਈਐ। ਇਸ ਮਾਇਆ ਦੀ ਸੋਚ ਤੋਂ ਬਚਣ ਦੇ ਵਾਸਤੇ, ਇਹਨਾਂ ਪਾਪਾਂ ਵਿਕਾਰਾਂ ਤੋਂ ਬਚਣ ਦੇ ਵਾਸਤੇ, ਇਸ ਹੰਕਾਰ ਤੋਂ, ਭੈੜੀ ਬੁੱਧ ਤੋਂ, ਭੈੜੀ ਮੱਤ ਤੋਂ ਬਚਣ ਦੇ ਵਾਸਤੇ, ਇੱਕ ਨਵੀਂ ਸੇਧ ਲੈਣ ਵਾਸਤੇ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ। ਤੇ ਜੇ ਗੁਰਦੁਆਰਾ ਸਾਹਿਬ ਜਾ ਕੇ ਵੀ ਮਾਇਆ ਜਿਹੜੀ ਹੈ ਉਹ ਮਾਇਆ ਰੂਪੀ ਸੋਚ ਦਾ ਗਲਬਾ ਸਾਡੇ ਉੱਤੇ ਪੈ ਜਾਵੇ ਤੇ ਫਿਰ ਅਸੀਂ ਕਿੱਥੇ ਜਾਈਏ? ਇਸ ਕਰਕੇ ਬੜਾ ਯਤਨ ਕਰਨ ਦੀ ਲੋੜ ਹੈ, ਬੜੇ ਚੰਗੇ ਢੰਗ ਦੇ ਨਾਲ ਹੋਵੋ ਇਕੱਤਰ, ਮਿਲੋ ਮੇਰੇ ਭਾਈ, ਇਕੱਠੇ ਹੋਵੋ, ਇਕੱਠੇ ਬੈਠੋ ਤੇ ਇਕੱਤਰ ਹੋ ਕੇ ਸੋਚਣ ਦੀ ਲੋੜ ਹੈ ਕਿ ਜਿਨ੍ਹਾਂ ਵੀਰਾਂ ਭੈਣਾਂ ਦੇ ਹੱਥ ਵਿੱਚ ਅਸੀਂ ਕੌਮ ਦੀ ਵਾਗਡੋਰ ਦੇ ਰਹੇ ਹਾਂ, ਕੀ ਉਹਨਾਂ ਦੇ ਜੀਵਨ ਦੇ ਅੰਦਰ, ਉਹਨਾਂ ਦੇ ਘਰਾਂ ਦੇ ਅੰਦਰ, ਉਹਨਾਂ ਦੇ ਪਰਿਵਾਰਾਂ ਦੇ ਅੰਦਰ ਗੁਰਮਤਿ ਲਾਗੂ ਹੈ ਕਿ ਨਹੀਂ।